ਵਾਹਿਗੁਰੂ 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 ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਸ਼ਹੀਦੀ ਦਿਹਾੜੇ ਚੱਲਦੇ ਪਏ ਨੇ, ਉਸੇ ਤਰ੍ਹਾਂ ਸਿੱਖ ਸੰਗਤਾਂ ਵੱਲੋਂ ਵੱਖ-ਵੱਖ ਤਰ੍ਹਾਂ ਦੇ ਲੰਗਰ ਲਗਾਏ ਜਾਂਦੇ ਆ। ਅਜਿਹਾ ਹੀ ਇੱਕ ਲੰਗਰ ਇੱਕ ਸੰਸਥਾ ਵੱਲੋਂ ਲਗਾਇਆ ਜਾਂਦਾ, ਜੋ ਕਿ ਦਸਤਾਰਾਂ ਦਾ ਲੰਗਰ ਹੈ, ਜਿਸ ਵਿੱਚ ਨੌਜਵਾਨ ਆ ਕੇ ਦਸਤਾਰਾਂ ਬੰਨ੍ਹਦੇ ਹਨ। ਅਸੀਂ ਉਹਨਾਂ ਨਾਲ ਗੱਲਬਾਤ ਕਰਾਂਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਪਾਤਸ਼ਾਹ ਦੀ ਕਿਰਪਾ ਦੇ ਨਾਲ ਜੀ ਦਸਤਾਰ ਕੈਂਪ ਅਸੀਂ ਲਾਉਂਦੇ ਆ, ਜਿਹਨੂੰ ਸਿੰਘਾਂ ਨੇ ਦਸਤਾਰ ਲੰਗਰ ਵੀ ਕਿਹਾ, ਦ- ਨਾਂ ਰੱਖਿਆ ਹੋਇਆ। ਤੇ ਇਹਦੇ ਨਾਲ ਸਾਡਾ ਅਸਲ ਵਿੱਚ ਇਹ ਹੈ ਜੀ ਸੰਦੇਸ਼, ਜਿਹੜਾ ਦਸਤਾਰਾਂ ਸਜਾਉਣ ਦਾ ਮਕਸਦ ਅਸਲ ਵਿੱਚ ਵੀ ਬੱਚੇ ਜਿਹੜੇ ਆ ਸਾਡੇ ਪਤਿਤ ਹੋ ਰਹੇ ਅੱਜ, ਹਨਾ, ਤੇ ਨਾਲ ਦੀ ਨਾਲ ਨਸ਼ਿਆਂ 'ਚ ਗਲਤਾਨ ਹੁੰਦੇ ਜਾ ਰਹੇ ਆ, ਕਿਉਂਕਿ ਸਮਾਂ ਜਿਹੜਾ ਅੱਜ ਦਾ ਚੱਲਦਾ ਬੜਾ ਖਤਰਨਾਕ ਜਿਹਾ ਹੈ। ਪਰ ਗੁਰੂ ਸਾਹਿਬ ਕਿਰਪਾ ਕਰਨ, ਕਿਰਪਾ ਹੋਈ ਆ ਗਰੀਬ ਨਵਾਜ ਪਾਤਸ਼ਾਹ ਜੀ ਦੀ ਕਿ ਜਦੋਂ ਵੀ ਸ਼ਹੀਦੀ ਦਿਹਾੜੇ ਆਉਂਦੇ ਆ, ਪਹਿਲਾਂ ਅਸੀਂ ਚਮਕੌਰ ਸਾਹਿਬ ਲਾਇਆ ਜੀ, ਤੇ ਚਮਕੌਰ ਸਾਹਿਬ ਦਾ ਅੱਜ ਮਾਛੀਵਾੜਾ ਸਾਹਿਬ ਖੜੇ ਆ ਮਹਾਰਾਜ ਦੀ ਕਿਰਪਾ ਦੇ ਨਾਲ। ਇੱਥੇ ਤੇਈ ਚੌਵੀ ਦਸੰਬਰ ਦੋ ਹਜ਼ਾਰ ਚੌਵੀ ਤੇ ਦੋ ਦਿਨ ਇੱਥੇ ਚੱਲਣਾ ਫਤਿਹਗੜ੍ਹ ਸਾਹਿਬ ਤੋਂ ਬਾਅਦ ਪੱਚੀ, ਛੱਬੀ, ਸਤਾਈ ਨੂੰ। ਤੇ ਮਹਾਰਾਜ ਕਿਰਪਾ ਕਰਨ, ਇੱਥੇ ਜਿਹੜੇ ਸਾਡੇ ਕੋਲ ਬੱਚੇ ਆਉਂਦੇ ਆ ਜਾਂ ਨੌਜਵਾਨ ਵੀਰ ਆਉਂਦੇ ਸਾਡੇ ਕੋਲ, ਉਹਨਾਂ ਨੂੰ ਬੇਨਤੀ ਕਰੀਦੀ ਵੀ ਮਿੱਤਰੋ, ਕੇਸ ਰੱਖੋ, ਥਾੜੇ ਰੱਖੋ, ਗੁਰੂ ਵਾਲੇ ਬਣੋ, ਕਿਉਂ ਸਾਡਾ ਅਸਲ ਵਿੱਚ ਵਿਰਸਾ ਏ ਸਭ ਤੋਂ ਵੱਡਾ ਸਿੱਖਾਂ ਦਾ। ਤੇ ਜਿਹੜਾ ਵੰਡ ਛਕੋ ਦੀ ਨੀਤੀ ਵੀ ਸਾਡੇ ਅੰਦਰ ਆ, ਭਲਾ ਕਰਨ ਦੀ ਨੀਤੀ ਵੀ ਆ, ਲੰਗਰ ਲਾਉਣ ਦੀ ਵੀ, ਸਾਂਝਤਾ ਦੀ ਵੀ, ਤੇ ਸਭ ਕੁਝ ਗੁਣ ਦ- ਕ- ਕਲਗੀਧਰ ਪਾਤਸ਼ਾਹ ਨੇ ਦਿੱਤੇ ਆ। ਪਰ ਜਿਹੜਾ ਪਤਿਤਪੁਣਾ ਹੁਣ ਵੱਧ ਰਿਹਾ, ਉਹਨੂੰ ਠੱਲ ਪਾਉਣ ਵਾਸਤੇ ਤੇ ਗੁਰੂ ਸਾਹਿਬ ਨੇ ਦਇਆ ਕੀਤੀ ਆ, ਜਿਵੇਂ ਕਿ ਬਹੁਤ ਜ- ਜਥੇਬੰਦੀਆਂ ਜਿਹੜੀਆਂ ਸਿੱਖ ਜਥੇਬੰਦੀਆਂ ਦੇ ਉਪਰਾਲੇ ਕਰਦੀਆਂ ਨੇ ਹਰੇਕ ਤੌਰ ਤੇ, ਪਰ ਮਹਾਰਾਜ ਕਿਰਪਾ ਕਰਨ, ਸਾਡੇ ਵੱਲੋਂ ਗਰੀਬ ਨਵਾਜ ਦੀ ਕਿਰਪਾ ਦੇ ਨਾਲ ਹਰੇਕ ਸਾਲ ਦਸਤਾਰ ਕੈਂਪ ਲਾਇਆ ਜਾਂਦਾ ਏ। ਜਿਵੇਂ ਬੱਚੇ ਜਿਹੜੇ ਆ ਉਹਨਾਂ ਨੂੰ ਗੁਰਬਾਣੀ ਸੁਣਾਉਂਦੇ ਆ ਜੀ। ਪੰਜ ਅ, ਅਸੀਂ ਸਾਡੇ ਕੋਲ ਪਰਚਾ ਇੱਕ ਲਿ- ਅ, ਮੁੱਢਲੀ ਜਾਣਕਾਰੀ ਦੇ ਸਿੱਖ ਧਰਮ ਦਾ ਲਿਖਿਆ ਆ, ਉਹਨਾਂ ਨੂੰ ਯਾਦ ਕਰਾਈਦਾ ਵੀ ਯਾਦ ਕਰ ਲਓ, ਜਾ ਕਰਕੇ ਸੁਣਾ ਦਿਓ। ਉਹਨਾਂ ਨੂੰ ਜਿਵੇਂ ਕਿ ਛੋਟੇ ਛੋਟੇ ਇਨਾਮ ਰੱਖੇ ਆ, ਉਹ ਦਈਦੇ ਆ। ਤੇ ਜਿਹੜੇ ਪਤਿਤ ਵੀਰ ਨੇ, ਜਿਹੜੇ ਕੇਸ ਦਾੜਾ ਕਟਾਉਂਦੇ ਆ, ਉਹਨਾਂ ਨੂੰ ਫਿਰ ਬੇਨਤੀ ਕਰੀਦੀ ਆ, ਪ੍ਰੇਰੀ ਦਾ ਵੀ ਦੇਖੋ ਗੁਰੂ ਪਾਤਸ਼ਾਹ ਨੇ ਇੰਨੀ ਇੰਨੀਆਂ ਕੁਰਬਾਨੀਆਂ ਸਾਡੇ ਲਈ ਕੀਤੀਆਂ, ਸਾਹਿਬਜ਼ਾਦਿਆਂ ਨੇ ਸਾਡੇ ਲਈ ਕੁਰਬਾਨੀਆਂ ਕੀਤੀਆਂ, ਧਰਮ ਤੋਂ ਡੋਲੇ ਨਹੀਂ, ਤੇ ਅਸੀਂ ਪਤਿਤ ਹੋ ਕੇ ਕੀ ਦਿਖਾਉਣਾ ਚਾਹੁੰਦੇ ਹਾਂ ਸੰਸਾਰ ਨੂੰ ਕਿ ਸਿੱਖ ਇਹੋ ਜਿਹੇ ਹੁੰਦੇ ਆ। ਫਿਰ ਨੌਜਵਾਨ ਵੀਰ ਜਿਹਨਾਂ ਨੂੰ ਹਲੂਣਾ ਆਉਂਦਾ ਮਨ ਨੂੰ, ਉਹ ਫਿਰ ਇੱਥੇ ਪ੍ਰਣ ਕਰਕੇ ਜਾਂਦੇ ਆ। ਬਹੁਤ ਨਵਾਨ ਨੌਜਵਾਨ ਭਾਈ ਸਾਹਿਬ ਜੀ ਦਾਸ ਨਾਲ ਜੁੜੇ ਹੋਏ ਆ ਤੇ ਸਾਨੂੰ ਚਮਕੌਰ ਸਾਹਿਬ ਵੀ ਮਿਲੇ। ਗਿਆਨੀ ਜੀ ਦੋ ਹਜ਼ਾਰ ਉੱਨੀ 'ਚ ਅਸੀਂ ਕੈਂਪ ਲਾਇਆ ਸੀ ਕਿਤੇ ਚਮਕੌਰ ਸਾਹਿਬ ਦੇ ਲਾਗੇ, ਉੱਧਰ ਕਿਤੇ ਹੋਰ ਵੀ ਕਿਤੋਂ ਜਾਂ ਦੂਰੋਂ ਤੇ ਲਾਈ ਦੀ ਆ ਵਿਸਾਖੀ ਦੇ ਦਿਹਾੜੇ 'ਤੇ। ਉਹ ਨੌਜਵਾਨ ਕਹਿੰਦੇ ਗਿਆਨੀ ਜੀ ਅਸੀਂ ਉੱਥੇ ਕਿ ਤੁਸੀਂ ਕੈਂਪ ਲਾਇਆ ਦਸਤਾਰਾਂ ਦਾ, ਅਸੀਂ ਉੱਥੇ ਕੇਸ ਦਾੜਾ ਰੱਖਿਆ। ਬੜੀ ਖੁਸ਼ੀ ਹੁੰਦੀ ਹੈ ਜਦੋਂ ਆ ਕੇ ਦੱਸਦੇ ਆ ਵੀ ਇੱਥੋਂ ਮਿਲੇ, ਕਿਉਂਕਿ ਆਉਂਦੇ ਬਹੁਤ ਆ, ਕਈਆਂ ਨਾਂ ਨਹੀਂ ਚੇਤੇ ਰਹਿੰਦੇ। ਜਿਹੜੇ ਸੋਸ਼ਲ ਮੀਡੀਆ ਦਾਸ ਨਾਲ ਜੁੜੇ ਆ, ਚਲੋ ਉਹਨਾਂ ਦਾ ਨਾਂ ਕਈਆਂ ਚੇਤੇ ਵੀ ਆ। ਕਈ ਜਦੋਂ ਬੀਬੀਆਂ ਭੈਣਾਂ ਆਉਂਦੀਆਂ ਨੇ ਵੀ ਭਰਵੱਟੇ ਅਸੀਂ ਇੱਦਾਂ ਮਨਾਉਂਦੀਆਂ ਸੀ, ਅੱਜ ਮਹਾਰਾਜ ਦੀ ਕਿਰਪਾ ਏ। ਉਹਨਾਂ ਬੀਬੀਆਂ ਭੈਣਾਂ ਨੂੰ ਫਿਰ ਬੇਨਤੀ ਕਰੀਦੀ ਵੀ ਭੈਣੋ ਚੰਗੀ ਗੱਲ ਆ, ਤੁਸੀਂ ਗੁਰੂ ਵਾਲੀਆਂ ਬਣੀਆਂ, ਅੰਮ੍ਰਿਤ ਛਕਿਆ ਪਰਿਵਾਰਾਂ ਸਮੇਤ। ਸੋ ਇੱਦਾਂ ਮਹਾਰਾਜ ਸੇਵਾ ਲੈਂਦੇ ਆ। ਮੈਂ ਤੁਹਾਡੇ ਮਾਧਿਅਮ ਇੱਕ ਬੇਨਤੀ ਕਰਨਾ ਚਾਹੁੰਦਾ ਸਮੂਹ ਸਿੱਖ ਨੌਜਵਾਨਾਂ ਨੂੰ ਵੀ ਬਸ ਸਾਰੇ ਹੱਲਾ ਮਾਰੀਏ ਨਾ ਇੱਦਾਂ, ਸਾਰੇ ਤਕੜੇ ਹੋ ਕੇ। ਵੀਰੋ ਇੱਕ ਗੱਲ ਧਿਆਨ 'ਚ ਰੱਖਣਾ, ਜਿੱਥੇ ਸਿੱਖੀ ਦਾ ਪ੍ਰਚਾਰ ਪਿੰਡ ਪਿੰਡ ਜ਼ਰੂਰ ਕਰਨਾ ਅਸੀਂ, ਹਰੇਕ ਜਗ੍ਹਾ ਕਰਨਾ, ਪਰ ਇੱਕ ਬੇਨਤੀ ਆ ਤੁਹਾਨੂੰ ਵੀ ਉਹ ਇਹ ਆ, ਜਿਵੇਂ ਕਿ ਜਿਹੜੇ ਨਸ਼ਾ ਵੇਚਣ ਵਾਲੇ ਆ, ਜੇ ਆਪਾਂ ਪਿੰਡ ਪਿੰਡ ਸ਼ਹਿਰ ਸ਼ਹਿਰ ਆਪਣੇ ਆਪਣੇ ਤੌਰ 'ਤੇ ਖੜ੍ਹੇ ਹੋ ਜਾਈਏ, ਉਹਨਾਂ ਨੂੰ ਬੇਨਤੀ ਕਰੀਏ ਵੀ ਤੁਸੀਂ ਨਸ਼ਾ ਨਾ ਚਲਾਓ, ਕਿਉਂਕਿ ਨਸ਼ਾ ਕਰਨਗੇ ਬੰਦੇ ਪਤਿਤ ਪੁਣੇ ਜਾਣਗੇ। ਹਾਂਜੀ, ਜਦੋਂ ਕੇਸ ਦਾੜਾ ਰੱਖਣਗੇ ਉਹਨਾਂ ਨੂੰ ਅਹਿਸਾਸ ਹੋਊਗਾ ਅਸੀਂ ਤਾਂ ਗੁਰੂ ਵਾਲੇ ਹਾਂ, ਸਾਡੇ ਤਾਂ ਮੂੰਹ 'ਤੇ ਦਾੜ੍ਹੀਆਂ, ਅਸੀਂ ਕੀ ਕੰਮ ਕਰਦੇ ਹਾਂ। ਤੇ ਇਸ ਕਰਕੇ ਤਾਂ ਕਰਕੇ ਆਪਾਂ ਸਾਰੇ ਜਣੇ ਹੱਲਾ ਮਾਰੀਏ। ਦੂਜਾ ਪ੍ਰਬੰਧਕ ਕਮੇਟੀਆਂ ਨੂੰ, ਗੁਰਦੁਆਰਾ ਸਾਹਿਬ ਦੀਆਂ ਨੂੰ ਜਿਹੜੀਆਂ, ਉਹਨਾਂ ਨੂੰ ਬੇਨਤੀ ਆ, ਆਪਣੇ ਪਿੰਡ ਦੇ ਬੱਚੇ ਸੰਭਾਲੋ, ਲਾਗੇ ਪਾਸੇ ਤੁਹਾਡੇ ਪਿੰਡ ਦੇ ਬੱਚੇ ਆ ਜਿੰਨੇ ਵੀ, ਉਹਨਾਂ ਨੂੰ ਪਿੰਡ ਦੇ ਨੂੰ ਪ੍ਰੇਰ ਕੇ ਕਾਪੀ ਪੈਨ ਦੇ ਕੇ ਜਿੱਦਾਂ ਕੋਈ ਕੰਪੀਟੀਸ਼ਨ ਕਰਾਓ ਦਸਤਾਰਾਂ ਦੇ, ਬੰ ਗੁਰਬਾਣੀ ਦੇ, ਇਤਿਹਾਸ ਦੇ, ਤਾਂ ਜੋ ਬੱਚੇ ਜੁੜਦੇ ਰਹਿਣ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।